Bertukar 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 ਬਹੁਤ ਮਾੜਾ ਕੰਮ ਹੋਇਆ ਜੀ ਸਾਨੂੰ ਤਾਂ ਪਰਸੋ ਪਤਾ ਲੱਗਿਆ ਜੀ ਰਾਤ ਨੂੰ ਇਹ ਐ ਕਰਕੇ ਹੋ ਗਿਆ ਬਹੁਤ ਆ ਯਾਦੇ ਦੁੱਖ ਆ ਜੀ ਤੋਂ ਉਹਦੇ ਭਰਤੀ ਹੋਇਆ ਕੀ ਬੱਚੇ ਇਹਨਾਂ ਦੇ ਭਰਤੀ ਤਕਰੀਬਨ 23 ਸਾਲ ਹੋ ਗਈ 2000 ਚ ਹੋਈ ਸੀ ਭਰਤੀ ਜੀ ਬੱਚੇ ਮੁੰਡਾ ਗੁੱਡੀ ਆ ਜੀ ੁੱਡੀ 16 17 ਸਾਲ ਦੀ ਆ ਜੀ ਮੁੰਡਾ 12 13 ਸਾਲ ਦਾ ਹੀ ਰਿਟਾਇਰਮੈਂਟ ਜੀ ਕਿੰਨੀ ਟਾਈਮ ਸਮਾਂ ਲੇਗਾ ਜੀ ਨਾ ਤਾਂ ਰਿਟਾਇਰਮੈਂਟ 2026 ਚ ਹੋਣੀ ਜੀ ਯਾਰ ਬਹੁਤ ਹੀ ਮਦਭਾਗੀ ਘਟਨਾ ਜਿਹੜੀ ਸਾਡੇ ਨਗਰ ਨਾਲ ਵਾਪਰੀ ਹੈ ਪ੍ਰਮਾਤਮਾ ਇਹੋ ਜਿਹੀ ਵੱਧ ਭਾਗੀ ਘਟਨਾ ਅੱਗੇ ਵਾਰੇ ਨਾ ਵਰਤਾਵੇ ਸਾਡੇ ਬਹੁਤ ਹੀ ਹੋਂਹਾਰ ਸਾਡਾ ਛੋਟਾ ਵੀਰ ਹੌਲਦਾਰ ਜਸਪਾਲ ਸਿੰਘ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਤੇ ਬਹੁਤ ਹੀ ਚੰਗਾ ਸੁਭਾਅ ਸੀ ਇੱਕ ਪਿਛੇ ਇੱਕ ਬੇਟਾ ਛੋਟਾ ਜਾਂ ਤੇ ਇੱਕ ਕੁੜੀ ਆ ਜੋ ਕਿ 18 ਸਾਲ ਦੀ ਹੈ ਤੇ ਮਾਤਾ ਪਿਤਾ ਨੇ ਤੇ ਉਹਨਾਂ ਦਾ ਬ੍ਰਦਰ ਆਪਣਾ ਛੋਟਾ ਉਹਨਾਂ ਤੋਂ ਜਿਹੜਾ ਕਿ ਉਹ ਪਿੱਛੇ ਛੱਡ ਕੇ ਪ੍ਰਮਾਤਮਾ ਨੂੰ ਦੇ ਚਰਨਾਂ ਦੇ ਵਿੱਚ ਜਾਬ ਰਾਜਮਾਨ ਹੋਏ ਨੇ ਤੇ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਪ੍ਰਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਹੁਕਮ ਬਖਸ਼ੇ ਤੇ ਮੈਂ ਬਹੁਤ ਹੀ ਦੁਖਦਾਈ ਘਟਨਾ ਜੋ ਸਾਡੇ ਨਗਰ ਨਾਲ ਵਰਤੀ ਹੈ ਜੀ ਕਿਹੜੀ ਜੂੰਟ ਦੇ ਵਿੱਚ ਕੰਮ ਕਰਦਾ ਸੀ ਕਿੰਨੀ ਏ ਏ ਸੀ ਇਹਨਾਂ ਦੀ ਤਕਰੀਬਨ 42 ਸਾਲ ਉਮਰ ਹੋ ਗਈ ਸੀ ਤੇ 23 ਸਾਲ ਸਰਵਿਸ ਸੀਗੀ ਜਸਪਾਲ ਸਿੰਘ ਜੀ ਤੇ ਮਹਾਰ ਰੈਜੀਮੈਂਟ ਦੇ ਵਿੱਚ ਡਿਊਟੀ ਤੇ ਤਨਾਤ ਸੀਗੇ ਜੋ ਕਿ ਤਕਰੀਬਨ ਮੇਰੇ ਹਿਸਾਬ ਨਾਲ ਗ੍ਰਾਮਗੜ ਰਾਂਚੀ ਡਿਊਟੀ ਤੇ ਸੀਗੇ ਜੀ ਹੁਣ ਹਾਂਜੀ ਤੇ ਕੀ ਰਿਟਾਇਰਮੈਂਟ ਨੇੜੀ ਸੀ ਇਹਨਾਂ ਦੀ ਰਿਟਾਇਰਮੈਂਟ ਨੂੰ 1 ਸਾਲ ਹੀ ਰਹਿ ਗਿਆ ਸੀ ਅੱਜ ਦੇ ਦਿਨ ਸਭ ਨੂੰ ਦੁਖਦਾਈ ਗੱਲ ਇਹ ਵੀ ਹੈ ਕਿ ਅੱਜ ਦੇ ਦਿਨ ਉਹਨਾਂ ਨੇ ਆਪਣੀ ਬੇਟੀ ਵਾਸਤੇ ਛੁੱਟੀ ਅਪਲਾਈ ਕੀਤੀ ਸੀ ਅੱਜ ਉਹਰੇ ਪਹੁੰਚਣਾ ਸੀਗਾ ਉਹਨਾਂ ਦੀ ਬੇਟੀ ਦਾ ਇਗਜ਼ਾਮ ਸੀਗਾ ਉਹ ਉਹਨਾਂ ਨੇ ਬਹੁਤ ਹੀ ਖੁਸ਼ੀ ਦੇ ਨਾਲ ਆਪਣੀ ਛੁੱਟੀ ਅਪਲਾਈ ਕੀਤੀ ਸੀ ਕਿ ਮੈਂ ਆਪਣੀ ਬੇਟੀ ਦਾ ਇਗਜ਼ਾਮ ਦਿਵਾਉਣਾ ਹੈ ਬੇਟੀ ਨੂੰ ਆਇਲਟਸ ਕਰਵਾਈ ਹੋਈ ਸੀ ਬੱਚੇ ਨੂੰ ਆਪਣੇ ਨੂੰ ਉਹਨਾਂ ਨੇ ਜੀ ਇਹ ਮੇਰੇ ਪਿੰਡ ਦਾ ਹਾਲਦਰਜਪਾਲ ਸਿੰਘ ਜੀ ਬਹੁਤ ਮਿਲਨਸਾਰਾ ਇਨਸਾਨ ਸੀਗਾ ਬਹੁਤ ਨੀਕ ਇਨਸਾਨ ਸੀ ਤੇ ਇਹਨਾਂ ਨੇ ਹੁਣ ਰਿਟਾਇਰਮੈਂਟ ਵੀ ਹੋਣਾ ਸੀਗਾ 23 ਸਾਲ ਸਰਵਿਸ ਸੀ ਇਹਨਾਂ ਦੀ ਬਹੁਤ ਵਧੀਆ ਮਿਲਨਸਾਰਾ ਇਨਸਾਨ ਸੀ ਬਹੁਤ ਵਧੀਆ ਸਰਵਿਸ ਚੱਲੀ ਸੀ ਅਚਾਨਕ ਇਦਾਂ ਦਾ ਮਾੜਾ ਕੰਮ ਹੋਇਆ ਜੀ ਕਿਵੇਂ ਘਟਨਾ ਵਾਪਰੀ ਜਿਹੜੀ ਇਹ ਤਾਂ ਹੀ ਉਹਨਾਂ ਆਰਮੀ ਆਏ ਪੁਸ਼ਟੀ ਕਰਨਗੇ ਉਹਨਾਂ ਦਾ ਤਾਂ ਉਹ ਹੀ ਦੱਸ ਸਕਦੇ ਆਂ ਪਰਿਵਾਰ ਦੇ ਪਿੱਛੇ ਕੀ ਨੂੰ ਛੱਡ ਗਈ ਪਰਿਵਾਰ ਦੇ ਇੱਕ ਬੇਟੀ ਆ ਜੀ ਇੱਕ ਬੇਟਾ ਹੀ ਕਿਹੜੀ ਮਤਲਬ ਉਹ ਰੈਜੀਮੈਂਟ ਚ ਕੰਮ ਕਰ ਰਹੀ ਸੀ ਉਹ 9 ਮਹਾਰਚ ਕੰਮ ਕਰਦੇ ਸੀ ਰੈਜੀਮੈਂਟ ਸੀ ਉਹਨਾਂ ਦੀ ਇਨਫੈਂਟਰੀ ਜੀ